ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ PSTET Paper two ਨਾਲ ਸੰਬੰਧਿਤ ਬਹੁਤ ਹੀ ਇੰਪੋਰਟੈਂਟ M C Q ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਦੇ ਆਪਣੇ ਸਾਰੇ M C Q Paper two S S T ਨਾਲ ਸੰਬੰਧਿਤ ਹੋਣਗੇ, ਤਾਂ ਤੁਸੀਂ ਸਾਰਿਆਂ ਨੇ ਧਿਆਨ ਨਾਲ ਕਰ ਲੈਣੇ ਹਨ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਵਿਦਿਆਰਥੀ ਆਪਣੇ ਚੈਨਲ ਉੱਪਰ ਨਵੇਂ ਜੁੜੇ ਹਨ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਲੋਥਲ ਦੀ ਪ੍ਰਸਿੱਧਤਾ ਕਿਸ ਕਾਰਨ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ ਬੰਦਰਗਾਹ ਪ੍ਰਣਾਲੀ। ਨੈਕਸਟ ਕੁਐਸਚਨ, ਮੈਗਸਥਨੀਜ਼ ਕਿਸ ਸ਼ਾਸਕ ਦੇ ਦਰਬਾਰ ਵਿੱਚ ਰਿਹਾ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਚੰਦਰਗੁਪਤ ਮੌਰਿਆ। ਨੈਕਸਟ ਕੁਐਸਚਨ, ਅਸ਼ੋਕ ਦੇ ਸ਼ਿਲਾਲੇਖਾਂ ਦੀ ਭਾਸ਼ਾ ਮੁੱਖ ਤੌਰ ਤੇ ਕੀ ਸੀ? ਤਾਂ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ ਪ੍ਰਾਕ੍ਰਿਤਿਕ। ਤਾਂ ਨੈਕਸਟ ਕੁਐਸਚਨ, ਸਮੁੰਦਰਗੁਪਤ ਨੂੰ ਭਾਰਤ ਦਾ ਨੈਪੋਲੀਅਨ ਕਿਉਂ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਜਿੱਤਾਂ ਦਾ ਜਿੱਤ ਮੁਹਿੰਮਾਂ ਕਰਕੇ। ਨੈਕਸਟ ਕੁਐਸਚਨ, ਗੁਪਤ ਯੁੱਗ ਵਿੱਚ ਸੋਨੇ ਦੇ ਸਿੱਕਿਆਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਦਿਨਾਰ। ਨੈਕਸਟ ਕੁਐਸਚਨ, ਅਰਥਸ਼ਾਸਤਰ ਕਿਸ ਨੇ ਲਿਖਿਆ? ਤਾਂ ਰਾਈਟ ਆਨਸਰ ਹੋ ਜਾਏਗਾ option A, Vishnugupta. Next question, ਬੁੱਧ ਧਰਮ ਦੀ ਚੌਥੀ ਸੰਗੀਤੀ ਕਿੱਥੇ ਹੋਈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਕਸ਼ਮੀਰ ਵਿੱਚ। ਨੈਕਸਟ ਕੁਐਸਚਨ, ਕਨਿਸ਼ਕ ਨੇ ਕਿਹੜੇ ਧਰਮ ਦਾ ਪ੍ਰਮੁੱਖ ਪੁਸਤਕ ਸੀ ਜਾਂ ਉਪਾਸਕ ਸੀ? ਤਾਂ ਕਨਿਸ਼ਕ ਹੈ ਜੋ, ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਬੁੱਧ ਧਰਮ ਦਾ ਜੋ ਉਪਾਸਕ ਸੀ। ਨੈਕਸਟ ਕੁਐਸਚਨ, ਗੰਧਾਰ ਕਲਾ ਕਿਸ ਸੰਸਕ੍ਰਿਤੀ ਦਾ ਮਿਸ਼ਰਣ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ ਰੋਮਨ ਭਾਰਤੀ, ਸੌਰੀ, ਬੀ ਹੋ ਜਾਏਗਾ ਰਾਈਟ ਆਨਸਰ, ਯੂਨਾਨੀ ਭਾਰਤੀ। ਗੰਧਾਰ ਕਲਾ ਸੰਸਕ੍ਰਿਤੀ ਹੈ ਜੋ ਯੂਨਾਨੀ ਭਾਰਤੀ ਦਾ ਮਿਸ਼ਰਣ ਸੀ। ਤਾਂ ਨੈਕਸਟ ਕੁਐਸਚਨ, ਹਰਸ਼ਚਰਿਤ ਵਿੱਚ ਕਿਸ ਰਾਜੇ ਦਾ ਵਰਣਨ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ option A, Harshvardhan. Next question, ਵੈਦਿਕ ਯੁੱਗ ਵਿੱਚ ਸਭਾ ਅਤੇ ਸਮਿਤੀ ਦਾ ਕੰਮ ਕੀ ਸੀ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਰਾਜਨੀਤਿਕ ਸਲਾਹ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਲੋਹੇ ਦੀ ਵਰਤੋਂ ਨੇ ਕੀ ਕੀਤਾ, ਡੈਸ਼ ਨੂੰ ਵਧਾਇਆ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਰਾਈਟ ਆਨਸਰ ਹੋ ਜਾਏਗਾ ਖੇਤੀ ਨੂੰ ਵਧਾਇਆ। ਨੈਕਸਟ ਕੁਐਸਚਨ, ਪਤੰਜਲੀ ਦਾ ਸੰਬੰਧ ਕਿਸ ਵਿਸ਼ੇ ਨਾਲ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਆਕਰਨ। ਨੈਕਸਟ ਕੁਐਸਚਨ, ਮੌਰਿਆ ਸਾਮਰਾਜ ਦੀ ਰਾਜਧਾਨੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਪਾਟਲੀਪੁੱਤਰ। ਨੈਕਸਟ ਕੁਐਸਚਨ, ਜੈਨ ਧਰਮ ਦੇ ਚੌਵੀਵੇਂ ਤੀਰਥੰਕਰ ਕੌਣ ਸਨ? ਤਾਂ ਇਸ ਦਾ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਮਹਾਵੀਰ। ਨੈਕਸਟ ਕੁਐਸਚਨ, ਅਲਾਉਦੀਨ ਖਿਲਜੀ ਦੀ ਮਾਰਕੀਟ ਨੀਤੀ ਦਾ ਉਦੇਸ਼ ਸੀ। ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਕੀਮਤ ਨਿਯੰਤਰਣ। ਤਾਂ ਆਪਣੇ ਜਿੰਨੇ ਵੀ ਐਮਸੀਕਿਊ ਹੈ ਜੀ, ਬਹੁਤ ਵਾਰ ਪੁੱਛੇ ਗਏ ਆ ਜੀ, ਵਾਰ-ਵਾਰ ਇਹ ਪੇਪਰਾਂ ਵਿੱਚ ਤਾਂ ਰਿਪੀਟ ਹੁੰਦੇ ਰਹਿੰਦੇ, ਤੁਸੀਂ ਸਾਰਿਆਂ ਨੇ ਧਿਆਨ ਨਾਲ ਕਰ ਲੈਣੇ ਹਨ। ਤਾਂ ਮੁਹੰਮਦ ਬਿਨ ਤੁਗਲਕ ਦੀ ਰਾਜਧਾਨੀ ਤਬਦੀਲੀ ਨੀਤੀ ਅਸਫਲ ਕਿਉਂ ਰਹੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਉਪਰੋਕਤ ਸਾਰੇ, ਬਗਾਵਤਾਂ ਕਾਰਨ, ਪ੍ਰਸ਼ਾਸਨਿਕ ਦੂਰੀ, ਆਰਥਿਕ ਸੰਕਟ। ਤਾਂ ਡੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ, ਕਬੀਰ ਦਾ ਮੁੱਖ ਸੰਦੇਸ਼ ਸੀ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਇੱਕ ਈਸ਼ਵਰਵਾਦ। ਨੈਕਸਟ ਕੁਐਸਚਨ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ option B, Talwandi. Next question ਕਰਾਂਗੇ, ਅਕਬਰ ਦੀ ਸੁਲਹ ਏ ਕੁੱਲ ਨੀਤੀ ਦਾ ਅਰਥ ਹੈ। ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਧਾਰਮਿਕ ਸਹਿਣਸ਼ੀਲਤਾ। ਨੈਕਸਟ ਕੁਐਸਚਨ, ਮਨਸਬਦਾਰੀ ਪ੍ਰਣਾਲੀ ਕਿਸ ਨੇ ਸ਼ੁਰੂ ਕੀਤੀ? ਤਾਂ ਰਾਈਟ ਆਨਸਰ ਹੋ ਜਾਏਗਾ option C, Akbar. Next question, Akbarnama ਦੇ ਲੇਖਕ ਕੌਣ ਸਨ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ option B, Abul Fazl. Next question, ਸਿੱਖ ਪੰਥ ਵਿੱਚ ਖਾਲਸਾ ਪੰਥ ਦੀ ਸਥਾਪਨਾ ਕਿਸ ਨੇ ਕੀਤੀ? ਤਾਂ ਰਾਈਟ ਆਨਸਰ ਹੋ ਜਾਏਗਾ option C, Guru Gobind Singh ji. Next question, ਦੂਜੀ ਪਾਣੀਪਤ ਦੀ ਲੜਾਈ ਕਿੰਨਾਂ ਵਿਚਕਾਰ ਹੋਈ? ਤਾਂ ਰਾਈਟ ਆਨਸਰ ਬਣ ਜਾਏਗਾ option B, Akbar and Hemu. Next question, Sher Shah Suri ਦੀ ਪ੍ਰਸਿੱਧ ਸੜਕ ਸੀ। ਤਾਂ ਰਾਈਟ ਆਨਸਰ ਬਣ ਜਾਏਗਾ option B, Grand Trunk Road. Important ਹੈ, ਬਹੁਤ ਵਾਰ ਪੁੱਛਿਆ ਗਿਆ ਜੀ ਇਹ ਕੁਐਸਚਨ, ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ, ਫਤਿਹਪੁਰ ਸਿੱਕਰੀ ਵਿੱਚ ਇਬਾਦਤਖਾਨਾ ਕਿਸ ਨੇ ਬਣਵਾਇਆ ਜਾਂ ਬਣਾਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਅਕਬਰ ਨੇ। ਨੈਕਸਟ ਕੁਐਸਚਨ, ਹਲਦੀ ਘਾਟੀ ਦੀ ਲੜਾਈ ਕਿੰਨਾਂ ਵਿਚਕਾਰ ਹੋਈ? ਤਾਂ ਰਾਈਟ ਆਨਸਰ ਬਣ ਜਾਏਗਾ option B, Akbar and Rana Pratap. Next question, ਜਜ਼ੀਆ ਕਰ ਨੂੰ ਦੁਬਾਰਾ ਕਿਸ ਮੁਗਲ ਬਾਦਸ਼ਾਹ ਨੇ ਲਾਗੂ ਕੀਤਾ? ਤਾਂ ਰਾਈਟ ਆਨਸਰ ਬਣ ਜਾਏਗਾ option C, Aurangzeb. Next question, Vijayanagar ਸਾਮਰਾਜ ਦੀ ਤਬਾਹੀ ਕਿਸ ਲੜਾਈ ਤੋਂ ਬਾਅਦ ਹੋਈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਤਲੀਕੋਟ ਤਲੀਕੋਟਾ। ਤਾਂ ਰਾਈਟ ਆਨਸਰ ਬੀ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਭਗਤੀ ਅੰਦੋਲਨ ਦੇ ਸੰਤ ਰਾਮਾਨੁਜ ਦਾ ਮੁੱਖ ਸਿਧਾਂਤ ਸੀ। ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਸ਼ਿਸ਼ਟ ਅਦਵੈਤ। ਨੈਕਸਟ ਕੁਐਸਚਨ, ਆਧੁਨਿਕ ਭਾਰਤ ਅਤੇ ਆਜ਼ਾਦੀ ਦੀ ਲਹਿਰ ਨਾਲ ਸੰਬੰਧਿਤ ਹੋਣਗੇ ਐਮਸੀਕਿਊ ਅਗਲੇ। ਤਾਂ ਨੈਕਸਟ ਕੁਐਸਚਨ ਕਰਾਂਗੇ, ਪਲਾਸੀ ਦੀ ਲੜਾਈ ਦਾ ਨਤੀਜਾ ਕੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਬ੍ਰਿਟਿਸ਼ ਪ੍ਰਭੂਤਵ ਦੀ ਸ਼ੁਰੂਆਤ। ਨੈਕਸਟ, ਸਤੀ ਪ੍ਰਥਾ ਰੋਕ ਕਾਨੂੰਨ ਅਠਾਰਾਂ ਸੌ ਉਨੱਤੀ ਕਿਸ ਗਵਰਨਰ ਜਨਰਲ ਦੇ ਸਮੇਂ ਲਾਗੂ ਹੋਇਆ? ਤਾਂ ਰਾਈਟ ਆਨਸਰ ਬਣ ਜਾਏਗਾ option C, Lord Bentinck. Next question.
ਅਠਾਰਾਂ ਸੌ ਸਤਵੰਜਾ ਦੀ ਬਗਾਵਤ ਦੌਰਾਨ ਦਿੱਲੀ ਵਿੱਚ ਬਾਦਸ਼ਾਹ ਘੋਸ਼ਿਤ ਕੀਤਾ ਗਿਆ। ਤਾਂ ਅਠਾਰਾਂ ਸੌ ਸਤਵੰਜਾ ਦਾ ਜੋ ਵਿਦਰੋਹ ਹੋਇਆ, ਉਸ ਦੌਰਾਨ ਦਿੱਲੀ ਵਿੱਚ ਕਿਸ ਨੂੰ ਬਾਦਸ਼ਾਹ ਘੋਸ਼ਿਤ ਕੀਤਾ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ option A, Bahadur Shah Zafar. Next question, ਭਾਰਤੀ ਰਾਸ਼ਟਰੀ ਕਾਂਗਰਸ ਦਾ ਪਹਿਲਾ ਅਧਿਵੇਸ਼ਨ ਕਿੱਥੇ ਹੋਇਆ? ਤਾਂ ਇਸ ਦਾ right answer option B right answer ਬਣ ਜਾਏਗਾ, ਬੰਬਈ। ਤਾਂ ਇਹ ਵੀ ਤੁਸੀਂ ਸਾਰਿਆਂ ਨੇ ਧਿਆਨ ਨਾਲ ਸਾਰੇ ਪੜ੍ਹ ਲੈਣੇ ਆ ਜੀ। ਭਾਰਤੀ ਰਾਸ਼ਟਰੀ ਕਾਂਗਰਸ ਦੇ ਜਿੰਨੇ ਵੀ ਅਧਿਵੇਸ਼ਨ ਹੋਏ ਸਨ, ਇਹਨਾਂ ਵਿੱਚੋਂ ਇੱਕ ਕੁਐਸਚਨ ਪੱਕਾ ਪੁੱਛਿਆ ਜਾਂਦਾ ਹੈ। ਤਾਂ ਨੈਕਸਟ ਕੁਐਸਚਨ ਕਰਾਂਗੇ, ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਕੌਣ ਸੀ? ਤਾਂ ਰਾਈਟ ਆਨਸਰ ਹੋ ਜਾਏਗਾ option B, O'Dwyer. Next question, ਅਸਹਿਯੋਗ ਅੰਦੋਲਨ ਕਦੋਂ ਸ਼ੁਰੂ ਹੋਇਆ? ਤਾਂ ਅਸਹਿਯੋਗ ਅੰਦੋਲਨ ਕਦੋਂ ਸ਼ੁਰੂ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਜੀ, ਉੱਨੀ ਸੌ ਵੀਹ ਈਸਵੀ। ਨੈਕਸਟ ਕੁਐਸਚਨ, ਸਾਈਮਨ ਕਮਿਸ਼ਨ ਭਾਰਤ ਕਦੋਂ ਆਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਉੱਨੀ ਸੌ ਅਠਾਈ ਈਸਵੀ। ਨੈਕਸਟ ਕੁਐਸਚਨ, ਡਾਂਡੀ ਮਾਰਚ ਕਿਸ ਕਾਨੂੰਨ ਦੇ ਵਿਰੋਧ ਵਿੱਚ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਨਮਕ ਕਾਨੂੰਨ। ਨੈਕਸਟ ਕੁਐਸਚਨ, ਭਾਰਤ ਛੱਡੋ ਅੰਦੋਲਨ ਦਾ ਨਾਅਰਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਕਰੋ ਜਾਂ ਮਰੋ। ਨੈਕਸਟ ਕੁਐਸਚਨ, H S R A ਦਾ ਪੂਰਾ ਨਾਮ ਕੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ। ਤਾਂ ਇਹ ਰਾਈਟ ਆਨਸਰ ਹੋ ਜਾਏਗਾ Republican Association. Next question, Cabinet Mission ਕਦੋਂ ਭਾਰਤ ਆਇਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਬਣ ਜਾਏਗਾ ਉੱਨੀ ਸੌ ਛਿਆਲੀ। ਨੈਕਸਟ ਕੁਐਸਚਨ, ਮਾਊਂਟਬੈਟਨ ਯੋਜਨਾ ਦਾ ਐਲਾਨ ਕਦੋਂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਤਿੰਨ ਜੂਨ ਉੱਨੀ ਸੌ ਸੰਤਾਲੀ। ਨੈਕਸਟ ਕੁਐਸਚਨ, ਰੌਲਟ ਐਕਟ ਕਿਹੜੇ ਸਾਲ ਪਾਸ ਹੋਇਆ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਉੱਨੀ ਸੌ ਉੱਨੀ। ਨੈਕਸਟ ਕੁਐਸਚਨ, ਸਵਦੇਸੀ ਅੰਦੋਲਨ ਕਿਸ ਘਟਨਾ ਤੋਂ ਬਾਅਦ ਸ਼ੁਰੂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਬੰਗਾਲ ਵੰਡ। ਨੈਕਸਟ ਕੁਐਸਚਨ, ਗਦਰ ਪਾਰਟੀ ਦੀ ਸਥਾਪਨਾ ਕਿੱਥੇ ਹੋਈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ option C, San Francisco. Next question ਕਰਾਂਗੇ, ਪੂਨਾ ਪੈਕਟ ਉੱਨੀ ਸੌ ਬੱਤੀ ਕਿਹਨਾਂ ਵਿਚਕਾਰ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਗਾਂਧੀ ਅਤੇ ਅੰਬੇਡਕਰ ਵਿਚਕਾਰ। ਨੈਕਸਟ ਕੁਐਸਚਨ ਕਰਾਂਗੇ, ਉੱਨੀ ਸੌ ਉਨੱਤੀ ਦੇ ਲਾਹੌਰ ਅਧਿਵੇਸ਼ਨ ਵਿੱਚ ਕੀ ਪ੍ਰਸਤਾਵ ਪਾਸ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਪੂਰਨ ਸਵਰਾਜ ਦੀ ਮੰਗ ਹੋਈ। ਨੈਕਸਟ ਕੁਐਸਚਨ ਕਰਾਂਗੇ, ਕ੍ਰਿਪਸ ਮਿਸ਼ਨ ਕਦੋਂ ਆਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਉੱਨੀ ਸੌ ਬਿਆਲੀ ਵਿੱਚ ਕ੍ਰਿਪਸ ਮਿਸ਼ਨ ਹੈ ਜੋ ਆਇਆ। ਨੈਕਸਟ ਕੁਐਸਚਨ ਕਰਾਂਗੇ, ਸੁਭਾਸ਼ ਚੰਦਰ ਬੋਸ ਨੇ ਆਜ਼ਾਦ ਹਿੰਦ ਫੌਜ ਕਿੱਥੇ ਸੰਗਠਿਤ ਕੀਤੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ option C, Singapore. Next question, Bharat ਦੀ ਆਜ਼ਾਦੀ ਦਾ ਕਾਨੂੰਨ ਇੰਡੀਅਨ ਇੰਡੀਪੈਂਡੈਂਸ ਐਕਟ ਕਦੋਂ ਪਾਸ ਹੋਇਆ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਅਠਾਰਾਂ ਜੁਲਾਈ ਉੱਨੀ ਸੌ ਸੰਤਾਲੀ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਕਦੋਂ ਜਿੱਤਿਆ? ਤਾਂ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਹੋਣਗੇ ਇਸ ਤੋਂ ਅਗਲੇ ਐਮਸੀਕਿਊ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ, ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਕਦੋਂ ਜਿੱਤਿਆ? ਤਾਂ ਇਸ ਦਾ ਰਾਈਟ ਬਣ ਜਾਏਗਾ ਆਪਸ਼ਨ ਏ, ਸਤਾਰਾਂ ਸੌ ਨੜਿਨਵੇਂ ਈਸਵੀ। ਨੈਕਸਟ ਕੁਐਸਚਨ, ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ, ਅਠਾਰਾਂ ਸੌ ਪੰਤਾਲੀ ਛਿਆਲੀ ਈਸਵੀ ਵਿੱਚ ਜੋ ਪਹਿਲਾ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ। ਨੈਕਸਟ ਕੁਐਸਚਨ, ਦੂਜਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਅਠਾਰਾਂ ਸੌ ਅਠਤਾਲੀ ਉਣੰਜਾ ਈਸਵੀ। ਨੈਕਸਟ ਕੁਐਸਚਨ, ਪੰਜਾਬ ਬ੍ਰਿਟਿਸ਼ ਰਾਜ ਵਿੱਚ ਕਦੋਂ ਮਿਲਾਇਆ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਅਠਾਰਾਂ ਸੌ ਉਣੰਜਾ ਈਸਵੀ। ਨੈਕਸਟ ਕੁਐਸਚਨ, ਕੂਕਾ ਅੰਦੋਲਨ ਦੇ ਆਗੂ ਕੌਣ ਸਨ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਬਾਬਾ ਰਾਮ ਸਿੰਘ ਜੀ। ਨੈਕਸਟ ਕੁਐਸਚਨ, ਜਲਿਆਂਵਾਲਾ ਬਾਗ ਹੱਤਿਆਕਾਂਡ ਕਿਹੜੇ ਤਿਉਹਾਰ ਦੇ ਦਿਨ ਹੋਇਆ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਸਾਖੀ ਵਾਲੇ ਦਿਨ। ਨੈਕਸਟ ਕੁਐਸਚਨ ਕਰਾਂਗੇ, ਗੁਰਦੁਆਰਾ ਸੁਧਾਰ ਅੰਦੋਲਨ ਕਦੋਂ ਸ਼ੁਰੂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਉੱਨੀ ਸੌ ਵੀਹ ਈਸਵੀ। ਨੈਕਸਟ ਕੁਐਸਚਨ, ਪੰਜਾਬ ਰਾਜ ਦਾ ਪੁਨਰਗਠਨ ਕਦੋਂ ਹੋਇਆ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ ਉੱਨੀ ਸੌ ਛਿਆਹਠ ਈਸਵੀ। ਨੈਕਸਟ ਕੁਐਸਚਨ, ਅਨੰਦਪੁਰ ਸਾਹਿਬ ਪ੍ਰਸਤਾਵ ਕਦੋਂ ਪਾਸ ਹੋਇਆ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਤਾਂ ਅਨੰਦਪੁਰ ਸਾਹਿਬ ਦਾ ਜੋ ਪ੍ਰਸਤਾਵ ਹੈ ਉੱਨੀ ਸੌ ਤਿਹੱਤਰ ਈਸਵੀ ਵਿੱਚ ਪਾਸ ਹੋਇਆ। ਨੈਕਸਟ ਕੁਐਸਚਨ ਕਰਾਂਗੇ, ਗਦਰ ਪਾਰਟੀ ਦਾ ਮੁੱਖ ਉਦੇਸ਼ ਕੀ ਸੀ? ਤਾਂ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਸ਼ਸਤਰ ਕ੍ਰਾਂਤੀ ਰਾਹੀਂ ਆਜ਼ਾਦੀ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ ਐਮਸੀਕਿਊ। ਤਾਂ ਜੇਕਰ ਤੁਹਾਨੂੰ ਆਪਣੀ ਕਲਾਸ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜੀ SST ਦੇ ਆਪਾਂ ਜਿੰਨੇ ਵੀ ਕੁਐਸਚਨ ਕਰਵਾ ਰਹੇ ਹਾਂ, ਤਾਂ ਵਾਰ-ਵਾਰ ਰਿਪੀਟ ਹੋ ਰਹੇ ਨੇ ਪੇਪਰ ਵਿੱਚ, ਤਾਂ ਤੁਸੀਂ ਸਾਰਿਆਂ ਨੇ ਧਿਆਨ ਨਾਲ ਕਰਨੇ ਹਨ, ਵਾਰ-ਵਾਰ ਵੀਡੀਓ ਲਗਾਉਣੀ ਹੈ, ਤਾਂ ਇਹ ਤੁਹਾਡੇ ਆਪਣੇ ਆਪ ਯਾਦ ਹੋ ਜਾਣਗੇ। ਤਾਂ ਮਿਲਦੇ ਹਾਂ ਨੈਕਸਟ ਕਲਾਸ ਵਿੱਚ ਜੀ, ਧੰਨਵਾਦ।